ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਦੇਖ ਰਹੇ ਹੋ YouTube ਔਰ Facebook channel jairambelavirsa। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਉਸਤਾਦ ਜੀ ਪੰਜਾਬੀ ਲੋਕ ਸਾਜ਼ਾਂ ਦੀ ਸੇਵਾ ਕਰਦੇ ਆ, ਪੰਜਾਬੀ ਲੋਕ ਸਾਜ਼ ਬਣਾਉਂਦੇ ਆ ਤੇ ਪੰਜਾਬੀ ਲੋਕ ਸਾਜ਼ ਸਾਡੇ ਪਿੰਡ ਬੇਲੇ ਤੋਂ ਸੰਸਾਰ ਦੇ ਸਾਰਿਆਂ ਦੇਸ਼ਾਂ ਤੱਕ, ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਆ, ਉੱਥੋਂ ਤੱਕ ਹੁਣ ਤੱਕ ਬਾਬਾ ਜੀ ਦੀ ਕਿਰਪਾ ਨਾਲ ਪਹੁੰਚ ਚੁੱਕੇ ਆ ਜੀ। ਤੇ ਅੱਜ ਉਸਤਾਦ ਜੀ ਆ ਤੂੰਬੀ ਦੀ ਚੈਕਿੰਗ ਕਰ ਰਹੇ ਆ। ਜਿਹੜੀ ਤੂੰਬੀ ਪਹੁੰਚ ਰਹੀ ਹੈ, ਦੋ ਤੂੰਬੀਆਂ ਕੁਲਦੀਪ ਮਾਨਕ ਦੀਆਂ, ਮਾਨਕ ਸਾਹਿਬ ਦੀਆਂ ਦੋ ਤੂੰਬੀਆਂ ਜਾ ਰਹੀਆਂ USA। ਸੋ ਸਭ ਤੋਂ ਪਹਿਲਾਂ ਉਸਤਾਦ ਜੀ ਤੂੰਬੀਆਂ ਨੂੰ ਵਜਾ ਕੇ ਉਹਨਾਂ ਦੀ ਟੋਨ ਚੈੱਕ ਕਰਦੇ ਆ ਜੀ ਤੇ ਉਹਨਾਂ ਦੀ ਆਵਾਜ਼ ਚੈੱਕ ਕਰਦੇ ਆ। ਜਦੋਂ ਆਵਾਜ਼ ਸਹੀ ਹੁੰਦੀ ਆ ਤਾਂ ਪੈਕਿੰਗ ਕਰਦੇ ਆ। ਪੈਕਿੰਗ ਕਰਨ ਤੋਂ ਪਹਿਲਾਂ ਉਸਤਾਦ ਜੀ 2 ਦਿਨ ਪਹਿਲਾਂ ਉਹਨਾਂ ਨੂੰ ਐਨ ਚੰਗੀ ਤਰ੍ਹਾਂ, ਵੈਸੇ ਤਾਂ ਤੂੰਬੀਆਂ ਉਸਤਾਦ ਜੀ ਨੇ ਸਾਰੀਆਂ ਸੈੱਟ ਕਰਕੇ ਰੱਖੀਆਂ ਹੁੰਦੀਆਂ, ਲੇਕਿਨ ਪੈਕਿੰਗ ਕਰਨ ਸਮੇਂ ਵੀ ਤੂੰਬੀ ਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਹੀ ਪੈਕ ਕੀਤਾ ਜਾਂਦਾ ਜੀ। ਆ ਦੇਖੋ, ਹੁਣ ਤੁਹਾਡੇ ਨਾਲ ਕਰਦੇ ਆ ਰੂਬਰੂ ਉਸਤਾਦ ਜੀ ਦੀ ਜੋ ਤੂੰਬੀ ਦੀ ਟਿਊਨ ਆ। ਲੋ ਕਰੋ ਚੈੱਕ ਜੀ। ਇਹ ਤੂੰਬੀਆਂ ਜਾਣੀਆਂ ਦੋਸਤੋ USA। ਸਾਡੇ ਸੰਗੀਤ ਪ੍ਰੇਮੀ, ਸਾਡੇ ਸੱਜਣ, ਬੜੇ ਸਤਿਕਾਰਯੋਗ, ਜਿਨ੍ਹਾਂ ਨੇ ਦੋ ਤੂੰਬੀਆਂ ਮੰਗਵਾਈਆਂ ਜੀ। ਇੱਕ ਇਹ ਤੂੰਬੀ ਜਿਹੜੀ ਉਸਤਾਦ ਜੀ ਦੇ ਹੱਥ 'ਚ ਹੈ, ਇੱਕ ਆਹ ਨੀਚੇ ਤੂੰਬੀ ਪਈ ਹੈ ਜੀ। ਤੇ ਇੱਧਰ ਆ ਸਾਹਮਣੇ ਪਿਆ ਜੀ ਪਾਈਪ, ਜਿਹਦੇ ਵਿੱਚ ਅਸੀਂ ਇਹ ਤੂੰਬੀਆਂ ਪੈਕ ਕਰਕੇ ਬੜੇ ਹੀ ਵਧੀਆ ਢੰਗ ਨਾਲ ਇਹਦੀ ਪੈਕਿੰਗ ਕੀਤੀ ਜਾਂਦੀ ਆ। ਸੋ ਫਿਰ ਅਸੀਂ ਪਾਰਸਲ ਕਰ ਦਿੰਦੇ ਆ। ਅਗਰ ਕੋਈ ਸੰਗੀਤ ਪ੍ਰੇਮੀ ਵਰਲਡ ਦੇ ਕਿਸੇ ਵੀ ਕੋਨੇ 'ਚ ਬੈਠਾ, ਕਿਸੇ ਵੀ ਦੇਸ਼ 'ਚ, ਕਿਸੇ ਵੀ ਪਿੰਡ 'ਚ, ਕਿਸੇ ਵੀ ਸ਼ਹਿਰ 'ਚ ਤੁਸੀਂ ਬੈਠੇ ਹੋ, ਅਗਰ ਤੁਸੀਂ ਆਨਲਾਈਨ ਪੰਜਾਬੀ ਲੋਕ ਸਾਜ਼ ਮੰਗਵਾਉਣਾ ਚਾਹੁੰਦੇ ਆ ਤਾਂ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਜੀ 9463103417। ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਉਸਤਾਦ ਜੀ ਤੋਂ ਪੰਜਾਬੀ ਲੋਕ ਸਾਜ਼ ਮੰਗਵਾ ਸਕਦੇ ਆ। ਸੋ ਦੇਖੋ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ।
ਹਾਂ ਵੀ,
ਆਹ ਉਸਤਾਦ ਜੀ ਕੀ ਆ ਜੀ?
ਇਹ ਤੂੰਬਾ 50 ਸਾਲ ਪੁਰਾਣਾ, ਇਹ ਤਿਆਰ ਕਰਾਉਣਾ ਕਿਸੇ ਨੇ ਦੁਬਾਰੇ।
ਦੇਖੋ ਜੀ।
ਇਹਦੀ ਆ ਚਮੜਾ ਤਾਰਿਆ, ਇਹਦੀ ਹਾਲਤ ਬਹੁਤ ਬੁਰੀ ਹੋਈ ਸੀ। ਆ ਤਾਰਿਆ ਇਹਦੇ ਪੱਤੇ ਤੇ ਇਹ 50 ਕੁ ਸਾਲ ਪੁਰਾਣਾ ਹੈ। ਜਿਸ ਤਰ੍ਹਾਂ ਮੈਂ ਚਮਕੀਲਾ ਸਾਹਿਬ ਦੀ ਪਹਿਲੀ ਤੂੰਬੀ ਜਿਹੜੀ ਸੁਰਿੰਦਰ ਸਿੰਦਾ ਦੇ ਗੀਤਾਂ ਦੇ ਵਿੱਚ ਵੱਜੀ, ਉਹਦਾ ਆ ਚਮੜਾ ਲਾਇਆ ਤਾ, ਉਹ ਅਸੀਂ ਵੀਡੀਓ ਵਿੱਚ ਵੀ ਦਿਖਾਈ ਹੋਈ ਆ।
ਹਾਂਜੀ। ਅੱਛਾ ਜੀ। ਹਾਂਜੀ।
ਸੁਰਿੰਦਰ ਸਿੰਦਾ ਜੀ ਨੇ ਜਦ ਸੁਰਿੰਦਰ ਸਿੰਦਾ ਜੀ ਦੇ ਕੋਲ ਚਮਕੀਲਾ ਸਾਹਿਬ ਸਿੱਖਿਆ ਕਰਦੇ ਤੇ
ਹਾਂਜੀ।
ਗੀਤ ਸੰਗੀਤ ਗਾਉਣਾ ਵਜਾਉਣਾ ਸਿੱਖਿਆ, ਪੇਟੀ ਵੀ ਵਜਾਈ ਹੈ ਸੁਰਿੰਦਰ ਸਿੰਦੇ ਦੇ ਨਾਲ।
ਹਾਂਜੀ।
ਤੇ ਸੁਰਿੰਦਰ ਸਿੰਦੇ ਦੇ ਗੀਤਾਂ ਦੇ ਵਿੱਚ ਯਮਲਾ ਜੀ ਨੇ, ਇਹਨਾਂ ਨੇ ਚਮਕੀਲਾ ਜੀ ਨੇ ਤੂੰਬੀਆਂ ਵੀ ਵਜਾਈਆਂ। ਉਹ ਜਿਹੜੀ ਪਹਿਲੀ ਤੂੰਬੀ ਸੀ, ਉਹ ਤੂੰਬੀ ਮੇਰੇ ਕੋਲ ਪਰਸੋਂ ਲੈ ਕੇ ਆਏ ਤੇ ਸੁਰਿੰਦਰ ਸਿੰਦਾ ਦੇ ਭਰਾ ਆਏ ਤੇ ਇੱਕ ਪੋਤਾ ਆਇਆ ਤਾਂ ਇੱਕ ਭਤੀਜਾ ਆਇਆ ਤਾਂ ਗੋਲਡੀ, ਗੋਲਡੀ ਨਾਮ ਉਹਦਾ, ਗੋਲਡੀ ਸਿੰਘ। ਤੇ ਉਹ ਕਰਾ ਕੇ ਲੈ ਗਏ, ਬਹੁਤ ਵਧੀਆ, ਦੁਬਾਰੇ ਉਸੇ ਹੀ ਵੱਜਣ ਲੱਗ ਗਈ। ਉਹ ਦੱਸਦੇ, ਕਹਿੰਦੇ ਵਧੀਆ ਅਸੀਂ ਵਜਾਈ ਵੀ ਗੀਤ ਦੇ ਨਾਲ। ਉਹ ਗੀਤ ਆ ਲੈ ਗਈ ਕੁੰਜੀਆਂ ਚੁਆਰਿਆਂ ਵਾਲੀ, ਮੈਂ ਖੈਰ ਕਿੱਥੋਂ ਪਾਵਾਂ ਜੋਗੀਆ। ਵਧੀਆ ਗੀਤ ਗਾਇਆ ਗਿਆ ਸੁਰਿੰਦਰ ਛਿੰਦਾ ਜੀ, ਸੱਭਿਆਚਾਰਕ ਗੀਤ ਆ, ਧੀਆਂ ਭੈਣਾਂ ਵੀ ਸੁਣਨੇ ਵਾਲੇ ਆ, ਡਰਾਈਵਰਾਂ ਵੀਰਾਂ ਵਾਸਤੇ ਵੀ ਉਹਨਾਂ ਨੇ ਗੀਤ ਗਾਏ, ਉਹ ਵੀ ਵਧੀਆ, ਕੋਈ ਉਹਨਾਂ ਦੇ ਵਿੱਚ ਐਸੀ ਗੰਦਗੀ ਨਹੀਂ, ਵਧੀਆ ਗੀਤ ਗਾਏ ਆ।
ਪੰਜਾਬ ਦੇ ਸੁਪਰਸਟਾਰ ਹੈ ਜੀ।
ਸੁਪਰਸਟਾਰ ਤੇ ਜਿਨ੍ਹਾਂ ਨੇ ਫਿਲਮਾਂ ਵੀ ਬਣਾਈ, ਜਿਊਣਾ ਮੋੜ ਫਿਲਮ ਬਣਾਈ ਔਰ ਜਿਊਣਾ ਮੋੜ ਇੱਕ ਕੈਸਟ ਕੱਢੀ 1983 ਦੇ ਵਿੱਚ, ਅਸੀਂ ਸੁਣੀ, ਅੱਜ ਤੱਕ ਸੁਣਦੇ ਹਾਂ ਉਹਨੂੰ, ਲੋਕ ਅੱਜ ਤੱਕ ਸੁਣਦੇ ਆ। ਸਾਡੇ ਪੰਜਾਬ ਵਿੱਚ ਸਾਈਡ ਘੱਟ ਵੱਜਦੀ ਹੋਊਗੀ, ਹਿਮਾਚਲ ਦੇ ਵਿੱਚ ਕੱਲੀ ਕੱਲੀ ਗੱਡੀ ਦੇ ਵਿੱਚ ਜਿਊਣਾ ਮੋੜ ਕੈਸਟ ਹੈ ਜਿਹੜੀ ਉਹ ਲੱਗੀ ਆ। ਬਦਲਾ ਲੈ ਲਈ ਸੋਹਣਿਆ ਜੀ ਮਾਂ ਦਾ ਜਾਇਆ ਹੈ ਜੀ, ਹੋਰ ਕਾਫੀ ਗੀਤ ਆ ਉਹਦੇ ਵਿੱਚ।
ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਔਰ ਸਾਡੇ ਚੈਨਲ ਨੂੰ ਕਰ ਲੈਣਾ ਜੀ ਫੋਲੋ। ਧੰਨਵਾਦ ਜੀ।